ਕਮੇਟੀ Punjab ਦੇ ਯਾਰੂ ਉਹਦੇ ਬਹੁਤ ਬਲਾਨਾ ਡੱਕੀਆਂ ਗਈਆਂ ਜੀ, ਬਹੁਤ ਬਲਾਨਾ। ਆਹ ਵੇਖੋ ਪ੍ਰਸ਼ਾਸਨ, ਗੰਦੀ ਕਰਤੂਤ ਪ੍ਰਸ਼ਾਸਨ ਦੀ, ਜਿੱਥੇ ਪ੍ਰਸ਼ਾਸਨ ਦੁਬਾਰਾ ਚੜ ਕੇ ਆ ਗਿਆ ਵਾ। ਇਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਪ੍ਰਸ਼ਾਸਨ ਤੇ ਕਿਸਾਨ ਆਮੋ ਸਾਹਮਣੇ ਹੋਣਗੇ। ਇਸ ਪਾਸੇ ਪ੍ਰਸ਼ਾਸਨ ਹੈ, ਇਸ ਪਾਸੇ ਕਿਸਾਨ। ਕੋਈ ਨਹੀਂ, ਕੋਈ ਨਹੀਂ ਵੀਰ ਜੀ, ਆਪਾਂ ਵੀਡੀਓ ਬਣਾਉਣੀ। ਆ ਵੇਖੋ ਇਧਰ ਪ੍ਰਸ਼ਾਸਨ ਤੇ ਪੁਲਿਸ ਆਮੋ ਸਾਹਮਣੇ ਹੋਣਗੇ। ਫੜ ਲਓ, ਫੜ ਲਓ, ਫੜ ਲਓ। ਆ ਵੇਖੋ ਹੁਣ, ਆ ਵੇਖੋ ਪੁਲਿਸ ਡਾਂਗਾਂ ਦੇ ਡਾਂਗਾ ਮਾਰੀ, ਡਾਂਗਾ ਪੁਲਿਸ। ਆ ਵੇਖੋ ਪੁਲਿਸ ਡਾਂਗ ਛੱਟਾ ਸ਼ੁਰੂ ਕਰਤਾ। ਆਵੇ ਪੁਲਿਸ ਨੇ ਡਾਂਗ ਛੱਟਾ ਕਰਤਾ ਸ਼ੁਰੂ। ਆ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗ। ਆ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ ਜਿਹੜੀਆਂ। ਚੱਲ ਥੱਲੇ ਨੂੰ, ਥੱਲੇ ਤੋਂ ਥੱਲੇ ਤਾਰੇ ਨੂੰ ਕਰ, ਖਿੱਚ ਥੱਲੇ, ਖਿੱਚ ਥੱਲੇ ਨੂੰ।
ਚੌਟਾਲਾ ਸਾਹਿਬ, ਅੱਜ ਫੇਰ ਬੈਠਣੇ ਪੈ ਗਿਆ ਪ੍ਰਸ਼ਾਸਨ ਦੇ ਖਿਲਾਫ, ਅੱਜ ਦਾ ਕੀ ਮਸਲਾ ਹੈ?
ਹਾਂਜੀ, ਵੇਖੋ, ਆਂਦੇ ਹੁੰਦੇ ਕਾਬਲ ਦੇ ਜੰਮਿਆਂ ਨੂੰ ਨਿੱਤ ਮਹਿਮਾ।
ਜੀ।
ਸਾਨੂੰ ਲੱਗਦਾ ਵਾ ਵੀ ਜਿਹੜੀ Punjab ਸਰਕਾਰ ਹੈ ਤੇ ਕੇਂਦਰ ਸਰਕਾਰ ਆ, ਇਹ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਮੰਗਾਂ ਦੇ ਉੱਤੇ ਸੁਰਤ ਨਹੀਂ ਹੈਗੀ। ਜੇ ਗੱਲ ਕਰ ਲਈਏ ਜ਼ਿਲ੍ਹਾ ਪ੍ਰਸ਼ਾਸਨ ਦੀ, ਗੁਰਦਾਸਪੁਰ ਦੀ, ਇਸ ਪ੍ਰਸ਼ਾਸਨ ਨਾਲ ਕੋਈ ਸਾਡੀਆਂ ਵੀਹ ਬਾਈ ਮੀਟਿੰਗਾਂ ਜਿਹੜੀਆਂ ਲੱਗ ਚੁੱਕੀਆਂ ਤੇ ਹਰ ਮੀਟਿੰਗ ਦੇ ਵਿੱਚ ਜਿਹੜੀ ਅਸੀਂ ਦਲੀਲ ਦਿੰਦੇ, ਉਹ ਦਲੀਲ ਦਾ ਕੋਈ ਜਵਾਬ ਨਹੀਂ ਹੈਗਾ।
ਜੀ।
ਆ ਤਿੰਨ ਚਾਰ ਦਿਨ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਲੱਗੀ ਹੈ।
ਜੀ।
ਉਹਨਾਂ ਕਿਹਾ ਵੀ ਸਾਨੂੰ ਐਪਲੀਕੇਸ਼ਨਾਂ ਦਿਓ, ਅਸੀਂ ਆਰਬਿਟ੍ਰੇਸ਼ਨ ਤੇ ਪਵਾ ਕੇ ਤੇ ਅਵਾਰਡ ਵਧਾ ਕੇ ਲੈ ਆਉਂਦੇ ਹਾਂ, ਪਰ ਸਾਨੂੰ ਕੰਮ ਕਰਨ ਦਿਓ ਉਹ ਥਾਂ ਦੇ ਉੱਤੇ ਜਿਹੜੇ ਜਿੱਥੇ ਲੋਕਾਂ ਨੇ ਪੈਸੇ ਚੁੱਕ ਲਏ।
ਜੀ। ਜੀ।
ਅਸੀਂ ਮੰਨ ਕੇ ਆਏ ਵੀ ਉੱਥੇ ਕੰਮ ਕਰੋ। ਮੇਰਾ ਖਿਆਲ ਵੀ ਇੰਨੀ ਜ਼ਮੀਨ ਹੈ ਦਿੱਲੀ ਜੰਮੂ ਕਰੜਾ ਦੀ ਗੁਰਦਾਸਪੁਰ ਦੇ ਵਿੱਚ, ਜਿੱਥੇ ਲੋਕਾਂ ਨੇ ਪੈਸੇ ਚੁੱਕ ਕੇ ਉਹ ਪਾਸੇ ਛੱਡੀ, ਉੱਥੇ ਕੰਮ ਕਰੀ ਜਾਓ।
ਜੀ।
ਤੁਸੀਂ ਜਲਦੀ ਅਵਾਰਡ ਕਰਾ ਕੇ ਲਿਆਓ ਜਿੱਥੇ ਐਜੀਟੇਸ਼ਨ ਚੱਲਦੀ ਆ ਤੇ ਉਹਨਾਂ ਦਾ ਜਿਹੜੀਆਂ ਆ ਕੇ ਤੇ ਕਬਜ਼ਾ ਕਰ ਲਓ।
ਜੀ। ਜੀ।
ਹੁਣ ਲੋਕਾਂ ਨੇ ਝੋਨੇ ਲਾਏ, ਖਰਚਾ ਕਰਕੇ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਕਿੱਲੇ ਦੇ ਉੱਤੇ ਇਹ ਖਰਚਾ ਆਉਂਦਾ, ਉਹਨੂੰ ਪੈਸੇ ਵੀ ਨਾ ਮਿਲਣ, ਤੁਸੀਂ ਆ ਕੇ ਬਰਬਾਦ ਕਰਦੇ ਜੇ ਕਿਸਾਨ ਦੀ ਫਸਲ, ਤਬਾਹੀ ਕਰਦੇ ਜੇ, ਨਾਲ ਫੋਰਸਾਂ ਚਾੜ੍ਹ ਕੇ ਲਿਆਉਂਦੇ ਜੇ ਤੇ ਨਾਲ ਜਿਹੜੀ ਆ ਉਹ ਦਬਾਅ ਪਾਉਂਦੇ ਜੇ, ਇਹ ਠੀਕ ਨਹੀਂ ਗੇ। Punjab ਦੇ ਕਿਸਾਨ ਇਸ ਰਾਹ ਪੈ ਗਏ ਆ, ਉੱਠੇ ਆ ਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸਾਨੂੰ ਐਂ ਲੱਗਦਾ ਡੀਸੀ ਆ, ਆਈਏਐਸ ਅਫਸਰ ਆ, ਇਹ ਗੱਲ ਕੁਤ ਕਰੇ ਉੱਤੇ ਭਗਵੰਤ ਮਾਨ ਨਾਲ, ਇਹ ਗੱਲ ਕਰੇ ਸੈਕਟਰੀ ਨਾਲ, ਸੈਕਟਰੀਏਟ ਦੇ ਵਿੱਚ ਨਿਬੇੜਾ ਕਿਉਂ ਨਹੀਂ ਹੋ ਸਕਦਾ? ਸਾਨੂੰ ਲੱਗਦਾ ਜਿਹੜਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਵੀ ਤੇ ਨਾਲ ਜਿਹੜਾ ਮਾਲ ਮਹਿਕਮਾ ਵਾ, ਇਹਨਾਂ ਦੇ ਦਿਮਾਗ ਦੇ ਵਿੱਚ, ਇਹਨਾਂ ਦੇ ਅੰਦਰ ਕੋਈ ਭੈੜ ਆ। ਇਹ ਗੁਰਦਾਸਪੁਰ ਦੇ ਵਿੱਚ ਨੁਕਸਾਨ ਕਰਾਉਣਗੇ, ਖੇਤਾਂ ਦੇ ਵਿੱਚ ਬੰਦੇ ਮਰਨਗੇ ਤੇ ਜਿੱਦਣ ਬੰਦੇ ਗੁਰਦਾਸਪੁਰ ਦੇ ਵਿੱਚ ਮਰੇ ਉਸ ਦਿਨ ਭਗਵੰਤ ਮਾਨ ਦੀ ਵੀ ਜਾਤ ਖੁੱਲੂਗੀ। ਤੇ ਸਾਨੂੰ ਲੱਗਦਾ ਵੀ ਇਹ ਡੀਸੀ ਦੀ ਕੁਰਸੀ ਜਿਹੜੀ ਆ ਇੱਥੇ ਨਹੀਂ ਰਹੂਗੀ, ਸਾਨੂੰ ਇੱਦਾਂ ਲੱਗਦਾ, ਕਿਉਂਕਿ ਜਦੋਂ ਤੁਸੀਂ ਮੰਨ ਲੈਂਦੇ ਜੇ, ਟੇਬਲਾਂ ਦੇ ਉੱਤੇ ਸਾਡੇ ਨਾਲ ਮੰਨਦੇ ਜੇ, ਫਿਰ ਵਾਰ-ਵਾਰ ਫੋਰਸਾਂ ਕਿਉਂ ਚਾੜ੍ਹਦੇ ਜੇ ਤੁਸੀਂ? ਤੇ ਇਹ ਸਾਨੂੰ ਮਨਸ਼ਾ ਇੱਦਾਂ ਦੀ ਲੱਗਦੀ ਆ। ਅਸੀਂ ਫੈਸਲਾ ਅੱਜ ਕੀਤਾ, ਮਸ਼ੀਨਾਂ ਘੇਰ ਕੇ ਬੈਠੇ ਆ। ਸਾਡਾ ਇਹ ਅਸੀਂ ਮੀਟਿੰਗਾਂ ਲਾਉਣ ਡਏ ਆ, ਇਹੋ ਜਿਹਾ ਕੋਈ ਨਹੀਂ। ਇਹ ਜਦੋਂ ਆਏ ਅਸੀਂ ਮਸ਼ੀਨ ਘੇਰੀ ਆ, ਇੱਥੇ ਆ ਕੇ ਉੱਚ ਅਧਿਕਾਰੀ ਆਵੇ ਤੇ ਸਾਡੇ ਵਾਰਡ ਆ ਕੇ ਵਧਾ ਦੇ ਜਾਂ ਇੱਥੇ ਸਾਡੇ ਨਾਲ ਵਾਅਦਾ ਕਰੇ ਤੇ ਫੇਰ ਮਸ਼ੀਨ ਛੱਡਾਂਗੇ। ਉਹਨਾਂ ਚਿਰ ਮਸ਼ੀਨਾਂ ਮਸ਼ੀਨਾਂ ਨਹੀਂ ਛੱਡਾਂਗੇ। ਅਸੀਂ ਵੀ ਫੈਸਲਾ ਕਰਕੇ
ਕੀ ਲੱਗਦਾ ਕੀ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ Punjab ਸਰਕਾਰ ਦਾ ਕੋਈ ਦਬਾਅ ਲੱਗ ਰਿਹਾ ਕੋਈ?
ਸਾਨੂੰ ਦਬਾਅ ਨਹੀਂ ਗਾ ਜੀ। ਸਾਨੂੰ ਲੱਗਦਾ ਵੀ Punjab ਜ਼ਿਲ੍ਹਾ ਪ੍ਰਸ਼ਾਸਨ ਕਰੇ ਗੱਲ, Punjab ਸਰਕਾਰ ਦੇ ਨਾਲ ਗੱਲ ਕਰੇ, ਉਹਨਾਂ ਸਟੇਟ ਚਲਾਉਣੀ ਆ ਤੇ ਸਟੇਟ ਇੱਦਾਂ ਚਲਾਵਾਂਗੇ, ਪੁਲਿਸ ਦੇ ਡੰਡੇ ਨਾਲ ਚੱਲੂਗੀ ਸਟੇਟ। ਕੀ ਡੈਮੋਕ੍ਰੇਸੀ ਆ, ਕੀ ਲੋਕਤੰਤਰ ਆ ਵੀ ਧਾੜਾਂ ਦੀਆਂ ਧਾੜਾਂ ਤੁਸੀਂ ਪੁਲਿਸ ਆ ਲਗਾਤਾਰ ਮਾਰਚ ਤੋਂ ਲੈ ਕੇ ਖੇਤਾਂ ਦੇ ਵਿੱਚ ਲਈ ਫਿਰਦੇ ਜੇ। ਪੁਲਿਸ ਨੂੰ ਕੋਈ ਕੰਮ ਨਹੀਂ, ਕਿਸੇ ਨੇ ਹਾਈ ਕੋਰਟ ਜਾਣਾ, ਕਿਸੇ ਨੇ ਕਚਹਿਰੀ 'ਚ ਜਾਣਾ, ਕਿਸੇ ਥਾਣੇਦਾਰ ਦਾ ਕੇਸ ਆ, ਕਿਤੇ ਮਰਡਰ ਹੋ ਗਿਆ ਉੱਧਰ ਜਾਣਾ, ਇਹਨੂੰ ਸੌ ਸਿਆਪੇ ਅਸੀਂ ਰੋਜ਼ ਵਿਚਰਦੇ ਆ, ਪਰ ਚੁੱਕ ਕੇ ਤੁਸੀਂ ਖੇਤਾਂ 'ਚ ਲਈ ਫਿਰਦੇ ਜੇ। ਜੇ ਭਗਵੰਤ ਮਾਨ ਇੱਦਾਂ ਸਰਦਾ, ਜ਼ਿਲ੍ਹਾ ਗੁਰਦਾਸਪੁਰ ਦੇ ਡੀਸੀ ਦਾ ਇੱਦਾਂ ਸਰਦਾ, ਤੇ ਠੀਕ ਹੈ ਝੋਕ ਛੱਡੋ, ਅਸੀਂ ਤੇ ਫਿਰ ਘਰਾਂ ਤੋਂ ਉੱਠ ਕੇ ਆ ਜਾ ਕਰਾਂਗੇ, ਤੁਸੀਂ ਤਿਆਰ ਤੁਰ ਹੋ ਕੇ ਵਰਦੀਆਂ ਪਾ ਕੇ ਆਓ, ਫਿਰ ਜੰਗ ਤੁਰੀ ਜਾਊਗੀ। ਪਰ ਅਸੀਂ ਚਾਹੁੰਦੇ ਅਸੀਂ ਉਹ ਕਿਰਤੀ ਲੋਕ ਆ, ਦਲੀਲ ਨਾਲ ਗੱਲ ਕਰਦੇ ਵੀ ਤੁਸੀਂ ਸਾਡੇ ਨਾਲ ਨਿਬੜੋ, ਜੋ ਟੇਬਲ ਤੇ ਗੱਲ ਕਰਦੇ ਜੇ ਤਾਂ ਅਸੀਂ ਜ਼ਮੀਨਾਂ ਛੱਡ ਦਾਂਗੇ, ਜ਼ਮੀਨਾਂ ਖਾਲੀ ਕਰ ਦਾਂਗੇ, ਨਹੀਂ ਤੇ ਜਿਹੜੀਆਂ ਜ਼ਮੀਨਾਂ ਖਾਲੀ ਆ ਉਹ 'ਚ ਆਪਣਾ ਕੰਮ ਕੁਮ ਚਲਾ ਲਓ, ਜਿੰਨਾ ਤੁਸੀਂ ਤੁਹਾਡਾ ਵਾਰਡ ਬਣ ਕੇ ਨਹੀਂ ਆਉਂਦਾ ਤੇ ਨਹੀਂ ਓਨਾ ਚਿਰ ਜ਼ਮੀਨਾਂ ਨਹੀਂ ਛੱਡਾਂਗੇ।
ਅੱਜ ਜਿਸ ਪਿੰਡ 'ਚ ਬਣੇ, ਇੱਥੇ ਕਿੰਨੇ ਕਿੰਨੇ ਏਕੜ ਜ਼ਮੀਨ ਦਾ ਮਸਲਾ ਹੈ?
ਇੱਥੇ ਕੋਈ ਲਗਭਗ ਹੈਗੀ ਆ ਪੱਚੀ ਤੀਹ ਏਕੜ, ਜਿੰਨਾ ਕਿਸਾਨਾਂ ਨੇ ਪੈਸੇ ਨਹੀਂ ਚੁੱਕੇ ਤੇ ਉਹ ਲਗਾਤਾਰ ਜਿੰਨਾ ਚੁੱਕੇ ਅਸੀਂ ਉੱਥੇ ਕਰਦੇ ਹੀ ਨਹੀਂ ਵੀ ਠੀਕ ਹੈ ਉੱਥੇ ਆਪਣਾ ਕੰਮ ਕਰੀ ਜਾਓ।
ਜੀ ਜੀ।
ਪੱਚੀ ਤੀਹ ਏਕੜ ਜ਼ਮੀਨ ਆ ਜਿਹੜੀ ਐਸ ਦੋ ਪਿੰਡਾਂ ਦੇ ਵਿੱਚ, ਇਸ ਤੋਂ ਅੱਗੇ ਚੀਮਾ ਖੁੱਡੀ ਵੀ ਆ,
ਪੈਸੇ ਨਹੀਂ ਚੁੱਕੇ? ਪੈਸੇ ਜਿਹੜੇ ਮਤਲਬ ਕਿ ਘੱਟ ਮਿਲਦੇ ਨੇ, ਚੁੱਕੇ ਨੇ ਉਹਨਾਂ ਨੇ?
ਘੱਟ ਮਿਲਦੇ ਜੀ। ਸਾਡਾ ਰੌਲਾ ਹੀ ਹੋਆ ਇੱਥੇ ਤਾਂ ਗੱਲਾਂ ਬਹੁਤ ਖੁੱਲ੍ਹ ਕੇ ਹੋ ਚੁੱਕੀਆਂ ਜੀ, ਪ੍ਰੈਸ ਮੀਡੀਆ 'ਚ ਵੀ ਚੱਲ ਗਈਆਂ ਵੀ ਉਹ ਵਾਰਡ ਇਹ ਕਹਿੰਦੇ ਸੀ ਰੀਵਾਰਡ ਕਰਾਂਗੇ, ਤੁਸੀਂ ਐਪਲੀਕੇਸ਼ਨ ਦਿਓ।
ਜੀ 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 ਓਕੇ ਜੀ।
ਮਹੀਨਾ ਮਹੀਨਾ ਕੋਈ ਐਪਲੀਕੇਸ਼ਨਾਂ ਵੀ ਦਿੱਤੀਆਂ ਤੇ ਰਿਵਾਰਡ ਵੀ ਰੀਵਾਰਡ ਕਰਾਓ, ਆਰਬੀਟ੍ਰੇਸ਼ਨ ਤੁਹਾਡਾ ਵਾ, ਕਮਿਸ਼ਨ ਤੁਹਾਡਾ ਵਾ, ਸਰਕਾਰ ਕਰਾ ਸਕਦੀ ਹੈ ਨਿਬੇੜਾ ਕਰਨਾ ਹੋਵੇ। ਸਾਨੂੰ ਲੱਗਦਾ ਵੀ ਸਰਕਾਰ ਸੁਹਿਰਦ ਨਹੀਂ ਗਈ ਮਸਲੇ ਦੇ ਉੱਤੇ, ਤੇ ਸਾਨੂੰ ਲੱਗਦਾ ਗੁਰਦਾਸਪੁਰ ਦੇ ਵਿੱਚ ਨੁਕਸਾਨ ਕਰਾਉਣਗੇ ਜਿਹੜੇ ਪਾਸੇ ਨੂੰ ਇਹ ਜ਼ਿਲ੍ਹਾ ਪ੍ਰਸ਼ਾਸਨ ਤੁਰਿਆ ਤੇ ਜਿਹੜੇ ਪਾਸੇ ਨੂੰ Punjab ਦੀ ਸਰਕਾਰ ਇਹ ਤੁਰੀ ਹੈ, ਸਾਨੂੰ ਐਂ ਲੱਗਦਾ।
ਇਹ ਪਰ ਏਕੜ ਕੀ ਮੰਗ ਹੈ ਕਿਸਾਨਾਂ ਦੀ ਵੀ?
ਵੇਖੋ ਸਾਡੀ ਮੰਗ ਤੇ ਹੈਗੀ ਆ ਵੀ ਇੱਕ ਕਰੋੜ ਅਠਾਰਾਂ ਲੱਖ ਦਾ ਅਵਾਰਡ ਹੋਏ ਆ ਪਹਿਲਾਂ, ਉਹਨਾਂ ਵਾਰਡਾਂ ਨੂੰ ਇਹਨਾਂ ਰੀਵਾਰਡ ਕਰਤਾ, ਰੀਵਾਰਡ ਕਰਕੇ ਉਹਨਾਂ ਨੂੰ ਡੀਕਰੀਜ਼ ਕਰਦਾ, ਥੱਲੇ ਲੈਣ ਦਾ, ਉਹ ਤੀਹ ਚਾਲੀ ਲੱਖ ਤੇ ਲੈ ਆ।
ਜੀ।
ਜੇ ਤੇ ਘਟਾਉਣੇ ਆ ਫੇਰ ਤੇ ਰੀਵਾਰਡ ਹੋ ਜਾਂਦਾ, ਜੇ ਵਧਾਉਣੇ ਆ ਤੇ ਫੇਰ ਨਹੀਂ ਹੁੰਦਾ, ਫੇਰ ਦੇਰੀ ਲੱਗਦੀ ਆ ਜੀ, ਤਰੀਕਾਂ ਪੈਂਦੀਆਂ ਜੀ। ਸਾਡੇ ਨਾਲ ਇਹ ਦਲੀਲ ਸਾਨੂੰ ਦਿੰਦੇ ਆ, ਪਰ ਸਾਡੀ ਲੌਜਿਕ ਦੇ, ਸਾਡਾ ਜਿਹੜਾ ਲੌਜਿਕ ਆ, ਸਾਡੇ ਕੋਲ ਜਿਹੜੀ ਦਲੀਲ ਆ, ਉਹ ਦਲੀਲ ਦੇ ਉੱਤੇ ਅਸੀਂ ਬੈਠੇ, ਆਈ ਜੀ ਬਾਰਡਰ ਰੇਂਜ ਦੇ ਨਾਲ ਵੀ, ਨਾਲ ਡੀਸੀ ਵੀ ਬੈਠਾ, ਅਸੀਂ ਬੈਠੇ ਆ ਡੀਸੀ ਦੇ ਨਾਲ, ਇੱਥੇ ਵੀ ਬਹਿੰਦੇ ਰਹੇ ਆ, ਪਰ ਇਹਨਾਂ ਨੇ ਕੋਈ ਵੀ ਅਜੇ ਤੱਕ ਉਹਦਾ ਸਾਰਥਕ ਹੱਲ ਨਹੀਂ ਕੱਢਿਆ। ਤੇ ਕੀ ਇਹਨਾਂ ਦੀ ਮਨਸ਼ਾ ਵਾ, ਉਹਦਾ ਸਾਨੂੰ ਪਤਾ ਨਹੀਂ ਲੱਗਦਾ। ਸਾਰਥਕ ਹੱਲ ਕੱਢਣਾ, ਜ਼ਮੀਨਾਂ ਤੋਂ ਪਾਸੇ ਹੋ ਜਾ ਕੇ ਖਾਲੀ ਕਰਦਾ ਹੈ, ਆਪਦਾ ਕੰਮ ਚਲਾ।